ਸੰਗਤ ਜੀ, ਆਪਾਂ ਸਵਈਆਂ ਦੀ ਸੰਥਿਆ ਕਰ ਰਹੇ ਹਾਂ ਤੇ ਇੱਥੋਂ ਤੱਕ ਆਪਾਂ ਸੰਥਿਆ ਤੀਜੇ ਸਵਈਆਂ ਦੀ ਕਰ ਲਈ ਸੀ। ਸਤ ਸੂਰੋ ਸੀਲ ਬਲਵੰਤ, ਇੱਥੇ ਵਿਸਰਾਮ ਹੈ। ਸਤ ਭਾਏ ਸੰਗਤ ਸਗਨ, ਇੱਥੇ ਵਿਸਰਾਮ ਹੈ। ਗਰੂ ਮਤ ਨਿਰਵੈਰ ਲੀਣਾ, ਗਰੂ ਇਸ ਤਰ੍ਹਾਂ ਲੰਮਾ ਕਰਕੇ ਐੜਾ ਮੁਕਤਾ ਹੈ। ਗਰੂ ਮਤ ਨਿਰਵੈਰ ਲੀਣਾ, ਜਿਸ ਧੀਰਜ ਧੁਰ ਧਵਲ, ਇੱਥੇ ਵਿਸਰਾਮ ਲਾਉਣਾ।
ਗਰੂ
ਧੁਜਾ ਸੀਤ ਬੈਕੁੰਠ ਬੀਣਾ, ਪਰਸੈ ਸੰਤ ਪਿਆਰ, ਇੱਥੇ ਵਿਸਰਾਮ ਹੈ। ਜਿਹ ਕਰਤਾਰਹਿ ਸੰਜੋਗ, ਸਤਿਗੁਰੂ ਸੇਵ ਸੁਖ ਪਾਇਓ, ਇੱਥੇ ਵਿਸਰਾਮ ਲਾਉਣਾ। ਅਮਰ ਗੁਰ ਕੀਤੋ ਜੋਗ, ਕੀਤੋ।
ਠੀਕ ਹੈ।
ਨਾਮ ਨਾਵਣ ਨਾਮ ਰਸ ਖਾਣ, ਨਾਵਣ ਬੋਲਣਾ, ਭਾਰਾ ਉਚਾਰਨ ਕਰਨਾ। ਨਾਮ ਨਾਵਣ ਇੱਥੇ ਜਮਕੀਏ, ਨਾਮ ਰਸ ਖਾਣ ਇੱਥੇ ਫਿਰ ਜਮਕੀਏ, ਅਰ ਭੋਜਨ ਨਾਮ ਰਸ ਇੱਥੇ ਵਿਸਰਾਮ ਹੈ। ਸਦਾ ਚਾਏ ਮੁਖ ਮਿਸ਼ਟ ਬਾਣੀ, ਚਾਏ ਪੜਨਾ ਚੱਚੇ ਕਰਨਾ ਈੜੀ ਸਿਆਰੀ।
ਚਾਏ।
ਹਾਂ, ਚਾਏ ਮੁਖ ਮਿਸ਼ਟ ਬਾਣੀ, ਮਿਸ਼ਟ ਪੜਨਾ, ਸੱਸੇ ਦੇ ਪੈਰ ਵਿੱਚ ਟੈਂਕਾ ਲੱਗਾ। ਧੰਨ ਸਤਿਗੁਰ ਸੇਵਿਓ, ਇੱਥੇ ਵਿਸਰਾਮ। ਜਿਸ ਪਸਾਏ ਗਤ ਅਗਮ ਜਾਣੀ। ਕੁੱਲ ਸੰਬੂਹ ਸਮੁੰਦਰੇ, ਸਮ ਧਰੇ ਨਹੀਂ ਪੜਨਾ, ਸਮੁੰਦਰੇ।
ਸਮੁੰਦਰੇ।
ਹਾਂ, ਇੱਥੇ ਵਿਸਰਾਮ ਹੈ। ਪਾਇਓ ਪਾਇਓ
ਪਾਇਓ।
ਪੱਪੇ ਕਰਨਾ ਈੜੀ ਸਿਹਾਰੀ ਐੜਾ ਊੜੇ ਔਂਕੜ, ਪਾਇਓ।
ਪਾਇਓ।
ਹਾਂ, ਇਸ ਤਰ੍ਹਾਂ ਉਚਾਰਨ ਕਰਨਾ। ਨਾਮ ਨਿਵਾਸ। ਸਕਿਅਥ ਜਨਮ ਕਲ ਉਚਰੈ, ਸਕਿਅਤ ਪੜਨਾ, ਆਪਾਂ ਪਿੱਛੇ ਪੜ੍ਹ ਕੇ ਆਏ ਹਾਂ। ਸਕਿਅਥ ਜਨਮ ਕਲ ਉਚਰੈ, ਕਲ ਉਚਰੈ, ਕਿਉਂਕਿ ਲੱਲੇ ਦੇ ਪੈਰ ਵਿੱਚ ਜਈਆ ਲੱਗਾ ਹੈ।
ਹਾਂਜੀ।
ਤੇ ਥੱਲੇ ਲੱਗਾ ਔਂਕੜ। ਔਂਕੜ ਕਿਹੜੇ ਅੱਖਰ ਤੇ ਪੈਂਦਾ ਹੈ?
ਊੜੇ ਤੇ।
ਊੜੇ ਦੇ। ਇੱਥੇ ਊੜਾ ਬਣ ਜਾਣਾ, ਊੜੇ ਔਂਕੜ। ਕਲ ਉਚਰੈ, ਇਕੱਠੇ ਪੜਨਾ, ਕਲ ਉਚਰੈ।
ਕਲ ਉਚਰੈ।
ਹਾਂ, ਇੱਥੇ ਵਿਸਰਾਮ ਹੈ। ਗੁਰ ਪਰਸਿਓ ਪਰਸਿਓ, ਇੱਥੇ ਜਿਹੜੀ ਪੈਰ ਵਿੱਚ ਜਈਆ ਲੱਗਾ ਹੈ।
ਹਾਂਜੀ।
ਤੇ ਇਹ ਜਿਹੜੀ ਸਿਹਾਰੀ ਲੱਗੀ ਹੈ ਇੱਥੇ ਈੜੀ ਬਣ ਜਾਣੀ, ਈੜੀ ਨੂੰ ਸਿਹਾਰੀ ਪੈ ਜਾਣੀ ਹੈ। ਪਰਸਿਓ ਹਾਂ।
ਪਰਸਿਓ।
ਅਮਰ ਪ੍ਰਗਾਸ ਬਾਰਿਜ ਕਰ ਦਾਹਣੈ ਦਾਹਣੈ ਦਾਹਿਣੈ, ਕੰਨਾ ਹਾਏ ਸਿਆਰੀ ਨਾਣੇ ਦਲਾਵਾ, ਇੱਥੇ ਵਿਸਰਾਮ ਲਾਉਣਾ ਹੈ।
ਦਾਹਿਣੈ।
ਦਾਹਿਣੈ ਬਾਰਿਜ, ਜਿਹੜਾ ਰਾਰੇ ਨੂੰ ਸਿਹਾਰੀ ਲੱਗੀ ਹੈ ਇਹ ਉਚਾਰਨ ਹੋਵੇਗੀ, ਧਿਆਨ ਰੱਖਣਾ। ਬਾਰਿਜ ਕਰ ਦਾਹਿਣੈ ਸਿੱਧ ਸਨਮੁਖ ਮੁਖ ਜੋਵੈ, ਰਿੱਧ ਬਸੈ ਬਾਵਾਂਗ, ਇੱਥੇ ਵਿਸਰਾਮ। ਬਾਵਾਂਗ ਹਾਂ, ਦੋ ਬਿੰਦੀਆਂ ਆਈਆਂ।
ਬਾਵਾਂਗ।
ਜੋ ਤੀਨ ਲੋਕਾਂਤਰ ਮੋਹ ਹੈ, ਲੋਕਾਂਤਰ ਕਾਂਤਰ ਕੱਕੇ ਕਰਨਾ ਦੇ ਉੱਤੇ ਬਿੰਦੀ ਹੈ।
ਹਿਰਦੈ ਬਸੈ ਅਕਹੀਓ, ਇੱਥੇ ਵਿਸਰਾਮ ਹੈ, ਅਕਹੀਓ ਨਹੀਂ ਪੜ੍ਹਨਾ। ਇੱਥੇ ਕਈ ਸੰਗਤਾਂ ਪੜ੍ਹਦੀਆਂ ਅਕਹੀਓ, ਇਸ ਦਾ ਉਚਾਰਨ ਹੈ ਐੜਾ ਸੰਬੰਧਕ ਲਾ ਦੇਣਾ ਕਹੀਓ, ਕੱਕਾ ਹਾਹੇ ਬਿਆਰੀ ਊੜੇ ਔਂਕੜ ਕਹੀਓ, ਫਿਰ ਇਹ ਇਕੱਠਾ ਹੀ ਉਚਾਰਨ ਕਰਦਾ ਹੈ ਅਕਹੀਓ।
ਅਕਹੀਓ।
ਹਾਂ, ਅਕਹੀਓ ਨਹੀਂ ਪੜ੍ਹਨਾ।
ਠੀਕ ਹੈ।
ਅਕਹੀਓ ਪੜ੍ਹਨਾ ਤੇ ਇੱਥੇ ਵਿਸਰਾਮ ਹੈ। ਸੋਏ ਰਸ ਤਿਨ ਹੀ ਜਾਤੋ ਮੁਖੋ ਭਗਤ ਉਚਰੈ, ਇੱਥੇ ਵਿਸਰਾਮ। ਅਮਰ ਗੁਰ ਇਤ ਰੰਗ ਰਾਤੋ ਮਸਤਕ ਨੀਸਾਨ ਸੱਚੋ ਕਰਮ, ਇੱਥੇ ਵਿਸਰਾਮ। ਕਲ ਜੋੜ ਕਰ ਧਿਆਇਓ, ਕਲ ਭਾਰਾ ਕਰਕੇ ਉਚਾਰਨ ਕਰਨਾ, ਕੱਕਾ ਲੱਲਾ ਤੇ ਪੈਰ ਵਿੱਚ ਜਈਆ ਲੱਗਾ, ਇਹਨੇ ਐੜਾ ਬਣ ਜਾਣਾ ਕਲ।
ਕਲ।
ਹਾਂ, ਜੋੜ ਕਰ ਧਿਆਇਓ, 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 ਇਸ ਤਰ੍ਹਾਂ ਉਚਾਰਨ ਕਰਨਾ, ਕਿਉਂਕਿ ਇੱਥੇ ਜਿਹੜਾ ਧੱਦੇ ਦੇ ਪੈਰ ਵਿੱਚ ਜਈਆ ਲੱਗਾ।
ਹਾਂਜੀ।
ਇਹਨੇ ਇੱਥੇ ਐੜਾ ਬਣ ਜਾਣਾ। ਸਮਝ ਲੱਗੀ?
ਹਾਂਜੀ।
ਹਾਂ, ਧਿਆਇਓ ਉਚਾਰਨ ਕਰਨਾ। ਪਰਸਿਓ ਗੁਰੂ ਸਤਿਗੁਰ ਤਿਲਕ, ਪਰਸਿਓ ਗੁਰੂ ਸਤਿਗੁਰ ਤਿਲਕ, ਇੱਥੇ ਵਿਸਰਾਮ। ਸਰਬ ਇਛ ਤਿਨ ਪਾਇਓ, ਪਾਇਓ, ਹਾਂ।
ਪਾਇਓ।
ਚਰਨ ਤਾ ਪਰਸ ਕੇ ਹੱਥ, ਚਰਨ ਤਾ ਪਰਸ ਕੇ ਹੱਥ, ਇੱਥੇ ਵਿਸਰਾਮ।
ਠੀਕ।
ਚਰਨ ਗੁਰ ਅਮਰ ਪਵਲ ਰਹਿ, ਇਹਨੂੰ ਪਵਲ ਪੜ੍ਹਨਾ, ਪਵਲ ਨਹੀਂ ਪੜ੍ਹਨਾ, ਪਵਲ।
ਪਵਲ।
ਹਾਂ, ਇਹ ਧਿਆਨ ਰੱਖਣਾ, ਪਵਲ ਰਹਿ। ਹੁਣ ਰਾਰਾ ਤੇ ਜਈਆ ਮੁਕਤ ਹੈ, ਦੋਨੇ ਅੱਖਰ ਮੁਕਤੇ ਨੇ।
ਹਾਂਜੀ।
ਤੇ ਇਹਨੇ ਹੁਣ ਇੱਥੇ ਦਲਾਵਾਂ ਬਣ ਜਾਣੀਆਂ, ਇਹਨੇ ਐੜਾ ਨਹੀਂ ਬਣਨਾ, ਇਹਨੇ ਦਲਾਵਾਂ ਬਣਨੀਆਂ ਇੱਥੇ। ਰਹਿ।
ਰਹਿ।
ਹੱਥ ਤਾ ਪਰਸ ਕੇ ਹੱਥ, ਹੱਥ ਤਾ ਪਰਸ ਕੇ ਹੱਥ, ਇੱਥੇ ਵਿਸਰਾਮ। ਹੱਥ ਲੱਗਹਿ ਗੁਰ ਅਮਰ ਪੈ, ਇੱਥੇ ਫਿਰ ਦਲਾਵਾਂ ਬਣ ਜਾਣੀਆਂ ਪੈ।
ਠੀਕ ਹੈ।
ਜੀਹ ਤਾ ਪਰਸ ਕੇ ਹੱਥ, ਇਹ ਧਿਆਨ ਰੱਖਣਾ, ਇਹ ਤੱਤੇ ਮੁਕਤੇ ਨੇ, ਠੀਕ ਆ। ਜੀਹ ਤਾ ਪਰਸ ਕੇ ਹੱਥ, ਜੀਹ ਗੁਰ ਅਮਰ ਭਣੀਜੈ, ਭਣੀਜੈ, ਅਧਕ ਲਾ ਕੇ ਉਚਾਰਨ ਹੋਵੇਗਾ, ਭਣਜੈ ਨਹੀਂ ਪੜਨਾ, ਭਣੀਜੈ,
ਭਣੀਜੈ। ਭਣੀਜੈ।
ਨੈਣ ਤਾ ਪਰਸ ਕੇ ਹੱਥ, ਇੱਥੇ ਵਿਸਰਾਮ। ਨੈਣ ਗੁਰ ਅਮਰ ਪਖੀਜੈ, ਪਖੀਜੈ। ਹੁਣ ਨੰਨੇ ਦਲਾਵਾਂ ਤੇ ਨਾਣਾ ਨੈਣ ਆਇਆ ਹੈ।
ਹਾਂਜੀ।
ਨੰਨਾ ਜਈਆ ਤੇ ਨਾਣੇ ਸਿਆਰੀ, ਇਹ ਵੀ ਨੈਣ ਬਣੇਗਾ।
ਹਾਂਜੀ।
ਠੀਕ ਆ, ਇਹ ਜਿਹੜਾ ਜਈਆ ਇਹਨੇ ਦਲਾਵਾਂ ਬਣ ਜਾਣੀਆਂ ਨੈਣ।
ਠੀਕ ਠੀਕ ਹੈ।
ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਸਮਝ ਲੱਗ ਗਈ?
ਹਾਂਜੀ।
ਹਾਂ, ਨੈਣ ਗੁਰ ਅਮਰ ਪਖੀਜੈ। ਸ਼ਰਵਣ ਤਾ ਪਰਸ ਕੇ ਹੱਥ, ਸ਼ਰਵਣ ਗੁਰ ਅਮਰ ਸੁਣੀਜੈ, ਸੁਣੀਜੈ। ਸਕਯਥ ਸੋ ਹੀਓ ਜਿਤ ਹੀ ਬਸੈ, ਸਕਯਥ ਸੋ ਹੀਓ ਜਿਤ ਹੀ, ਇੱਥੇ ਐੜਾ ਲੱਗਾ, ਇੱਥੇ ਊੜੇ ਔਂਕੜ, ਇਹ ਧਿਆਨ ਰੱਖਣਾ। ਹੀ ਬਸੈ, ਬਸੈ ਤੇ ਵਿਸਰਾਮ, ਬਸੇ ਨਹੀਂ ਪੜਨਾ, ਬਸੈ।
ਬਸੈ।
ਗੁਰ ਅਮਰਦਾਸ ਨਿਜ ਜਗਤ ਪਿੱਤ, ਸਕਿਅਤ ਸੋ ਸਿਰ ਜਾਲਪ ਭਣੈ, ਜਾਲਪ ਤੇ ਵਿਸਰਾਮ, ਜਾਲਪ ਭਣੈ, ਭਣੈ ਤੇ ਵਿਸਰਾਮ ਲਾਉਣਾ।
ਵਿਸਰਾਮ।
ਸਕਿਆਤ ਸੋ ਸਿਰ ਜਾਲਪ ਭਣੈ, ਜੋ ਸਿਰ ਨਿਵੈ ਗੁਰ ਅਮਰ ਨਿਤ। ਨਿਵੈ ਇੱਥੇ ਜਮਕੀ ਹੈ ਤੇ ਨਿਵੈ ਪੜਨ ਨੰਨੇ ਤੇ ਵਾਵੇ ਦਲਾਵਾਂ ਲੱਗੀਆਂ, ਨਿਵੈ।
ਨਿਵੈ।
ਹਾਂ, ਸਮਝ ਲੱਗ ਗਈ ਤੱਕ?
ਹਾਂਜੀ।
ਤੇ ਨਰ ਦੁੱਖ ਨਹਿ ਭੁੱਖ, ਭੁੱਖ ਤੇ ਵਿਸਰਾਮ ਹੈ, ਇਹ ਧਿਆਨ ਰੱਖਣਾ ਤੇ ਸਿਆਰੀ ਹੈ।
ਠੀਕ ਹੈ।
ਤੇ ਲਾ ਨਹੀਂ ਲਾਉਣੀ। ਤੇ ਨਰ ਦੁੱਖ ਨਹਿ ਭੁੱਖ ਤੇ ਨਰ ਨਿਧਨ ਨਉ ਕਹੀਐ, ਨਿਧਨ ਬੋਲਣਾ, ਨਿਧਨ, ਨਿਧਨ ਨਹੀਂ ਬੋਲਣਾ। ਨਿਧਨ ਕਈ ਪੜ ਜਾਂਦੇ ਨੇ, ਇਸ ਦਾ ਉਚਾਰਨ ਨਿਧਨ।
ਨਿਧਨ।
ਹਾਂ, ਨਿਧਨ ਨਹੁ, ਨੰਨਾ ਹਾਏ ਔਂਕੜ, ਨਹੁ ਕਹੀ ਹੈ, ਕਹੀ ਹੈ। ਤੇ ਨਰ ਸੋਕ ਨਹੁ ਹੁਐ, ਇੱਥੇ ਦਲੈਂਕੜ ਵੀ ਹੈ ਤੇ ਦਲਾਵਾਂ ਵੀ ਲੱਗੀਆਂ।
ਹਾਂਜੀ।
ਹੁਐ ਤੇ ਨਰ ਸੇ ਅੰਤ ਨਾ ਲਈਐ, ਲਈਐ।
ਲਹੀ ਹੈ।
ਲੱਲਾ ਹਾਹੇ ਬਿਹਾਰੀ ਲਹੀ ਐ, ਲਹੀ ਲੱਲਾ ਹਾਹੇ ਬਿਹਾਰੀ ਲਹੀ ਐ।
ਲਹੀ। ਲਈ ਹੈ।
ਇਕੱਠਾ ਪੜੋ, ਲਹੀ ਹੈ।
ਲਹੀ ਹੈ।
ਹਾਂ। ਤੇ ਨਰ ਸੇਵ ਨਹੁ ਕਰਹਿ, ਇੱਥੇ ਵਿਸਰਾਮ। ਤੇ ਨਰ ਸੈ ਸਹਿਸ ਸਮੱਪਹਿ। ਹੁਣ ਸੱਸਾ ਤੇ ਜਈਆ।
ਹਾਂਜੀ।
ਜਈਆ ਮੁਕਤ ਹੈ, ਸੱਸਾ ਵੀ ਮੁਕਤ ਹੈ, ਇਹਨੇ ਦਲਾਵਾਂ ਬਣ ਜਾਣੀਆਂ।
ਸੈ।
ਦੋਨੇ ਅੱਖਰ ਮੁਕਤੇ ਆਏ ਨੇ, ਇਹਨੇ ਦਲਾਵਾਂ ਬਣ ਜਾਣੀਆਂ। ਸੈ ਸੈ ਸਹਿਸ ਸਮੱਪਹਿ, ਸਮਪਹਿ ਨਹੀਂ ਪੜਨਾ। ਕੀ ਨਹੀਂ ਪੜਨਾ?
ਸਮਪਹਿ।
ਹਾਂ, ਤੇ ਪੜਨਾ ਕੀ ਹੈ?
ਸਮਪਹਿ।
ਸਮੱਪਹਿ। ਤੇ ਨਰ ਦੁਲੀਚੈ ਬਹਿ, ਬਹਿ ਦੋ ਹਾਹੇ, ਇੱਥੇ ਵਿਸਰਾਮ। ਤੇ ਨਰ ਉਥੱਪ ਬੇਥੱਪ ਹੈ, ਉਥੱਪ ਪੜਨਾ, ਉਥੱਪ।
ਠੀਕ ਹੈ।
ਉਥੱਪ ਬੇਥੱਪ ਹੈ। ਸੁਖ ਲਹਿ ਤੇ ਨਰ ਸੰਸਾਰ ਮਹਿ, ਇੱਥੇ ਵਿਸਰਾਮ। ਅਭੈ ਪਟ ਰਿਪ ਮਦ ਤੇਹ, ਅਭੈ ਪੜਨਾ, ਅਭੈ, ਅਭੈ ਨਹੀਂ ਪੜਨਾ, ਅਭੈ।
ਅਭੈ।
ਹਾਂ, ਪਟ ਰਿਬ ਰਿਪ ਮਦ ਤੇਹ, ਸਕਿਅਥ ਤੇ ਨਰ ਜਾਲਪ ਭਣੈ, ਭਣੈ ਤੇ ਵਿਸਰਾਮ।
ਠੀਕ ਹੈ।
ਗੁਰ ਅਮਰਦਾਸ ਸੋ ਪਰਸਨ ਜਿਹ। ਸਮਝ ਲੱਗੀ?
ਹਾਂਜੀ।
ਤੈ ਪੜਿਓ ਇੱਕ ਮਨ ਧਰਿਓ ਇੱਕ, ਇੱਥੇ ਵਿਸਰਾਮ ਹੈ।
ਕਰ ਇੱਕ ਪਛਾਣਿਓ, ਪਛਾਣਿਓ ਪੜ੍ਹਨਾ।
ਠੀਕ ਹੈ।
ਸਮਝ ਲੱਗ ਗਈ?
ਹਾਂਜੀ।
ਨੈਣ ਬੈਣ ਮੋਹਿ ਇੱਕ ਇੱਕ, ਦੂਜੇ ਇੱਕ ਤੇ ਜਾ ਕੇ ਵਿਸਰਾਮ ਲਾਉਣਾ।
ਠੀਕ ਹੈ।
ਹੁਣ ਇਹਨਾਂ ਨੂੰ ਨੈਣ ਤੇ ਬੈਣ, ਨੰਨਾ ਜਈਆ ਨਾਣੇ ਸਿਆਰੀ, ਬੱਬਾ ਜਈਆ ਨਾਣੇ ਸਿਆਰੀ, ਨੈਣ ਬੈਣ, ਇਹ ਜਿਹੜਾ ਜਈਆ ਲੱਗਿਆ ਨੇ ਦਲਾਵਾਂ ਬਣ ਜਾਣੀ ਹੈ।
ਠੀਕ ਹੈ।
ਸਮਝ ਲੱਗ ਗਈ?
ਹਾਂਜੀ।
ਨੈਣ ਬੈਣ ਮੋਹਿ ਇੱਕ ਇੱਕ, ਦੋਹ ਠਾਏ ਨਾ ਜਾਣਿਓ, ਦੋਹ ਠਾਏ ਨਾ ਜਾਣਿਓ। ਸੁਪਨ ਇੱਕ ਪਰਤੱਖ ਇੱਕ, ਇਕਸ ਮਹਿ ਲੀਣੋ, ਲੀਣੋ।
ਲੀਣੋ।
ਤੀਸ ਇੱਕ ਅਰ ਪੰਜ ਸਿੱਧ, ਸਿੱਧ ਤੇ ਵਿਸਰਾਮ ਹੈ।
ਠੀਕ ਹੈ।
ਪੈਤੀਸ ਨਾ ਖੀਣੋ, ਇੱਕੋ ਜੇ ਲਾਖ ਲਖੋ ਅਲਖ ਹੈ, ਇੱਥੇ ਵਿਸਰਾਮ। ਇੱਕ ਇੱਕ ਕਰ ਵਰਨਿਓ, ਵਰਨਿਓ।
ਵਰਣਿਓ।
ਐੜਾ ਊੜੇ ਔਂਕੜ ਔ, ਵਰਨਿਓ।
ਵਰਨਿਓ।
ਗੁਰ ਅਮਰਦਾਸ ਜਾਲਪ ਭਣੈ, ਇੱਥੇ ਵਿਸਰਾਮ। ਤੂੰ ਇੱਕ ਲੋੜ ਹੈ, ਤੂੰ ਇੱਕ ਲੋੜ ਹੈ ਇੱਕ ਮੰਨਿਓ, ਤੂੰ ਇੱਕ ਲੋੜ ਹੈ ਇੱਕ ਮੰਨਿਓ, ਮੰਨਿਓ। ਸਮਝ ਲੱਗ ਗਈ?
ਹਾਂਜੀ।
ਹਾਂ, ਇੱਥੋਂ ਤੱਕ ਆਪਣੀ ਸੰਥਿਆ ਸੰਪੂਰਨ ਹੋ ਗਈ ਸਵਈਆਂ ਦੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।